ਅਸੀਂ ਪੰਜਾਬ ਸੰਭਾਲਣ ਦੀ ਜਿਹੜੀ ਮੁਹਿੰਮ ਛੇੜੀ ਆ, 15 ਮਾਰਚ ਨੂੰ ਫਗਵਾੜੇ ਦੀ ਧਰਤੀ ਤੋਂ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ, ਤਾਂ ਮਜੀਠੇ ਦੇ ਵਿੱਚ ਨਕਲੀ ਜ਼ਹਿਰੀਲੀ ਸ਼ਰਾਬ ਨਾਲ ਜਿਹੜੀਆਂ 27 ਮੌਤਾਂ ਹੋਈਆਂ, ਉਹਨੇ ਸਾਬਤ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਕਿੰਨਾ ਬੇਖੌਫ, ਬੇਲਗਾਮ, ਸੱਤਾ ਦੀ ਸਰਪ੍ਰਸਤੀ ਨਾਲ ਆਪਣਾ ਕਾਰੋਬਾਰ ਚਲਾ ਰਿਹਾ। ਕਿਉਂਕਿ ਜਿਸ ਦਿਨ ਇਹ ਮੌਤਾਂ ਹੋਈਆਂ, ਮੈਂ ਉਸੇ ਦਿਨ ਮਜੀਠਾ ਪਹੁੰਚਿਆ ਔਰ ਹਾਲਾਤ ਦੇਖ ਕੇ ਬਹੁਤ ਹੀ ਮਨ ਨੂੰ ਤਕਲੀਫ ਵੀ ਹੋਈ, ਪਰੇਸ਼ਾਨੀ ਵੀ ਹੋਈ। ਮੈਂ ਸੋਚਿਆ ਕਿ ਇਹਦੇ ਤੇ ਸਿਰਫ ਰਿਐਕਸ਼ਨ ਕਰਕੇ ਬੈਠਿਆ ਨਹੀਂ ਜਾ ਸਕਦਾ, ਇਹਦੇ ਸੋਲੂਸ਼ਨ ਬਾਰੇ ਸੋਚਣਾ ਪਊ। ਹੁਕਮਰਾਨ 78 ਸਾਲਾਂ ਦੇ ਜਿਹੜੇ ਆ, ਅੱਜ ਦੀ ਆਮ ਪਾਰਟੀ, ਇਸ ਤੋਂ ਪਹਿਲਾਂ ਕਾਂਗਰਸ ਪਾਰਟੀ, ਉਸ ਤੋਂ ਪਹਿਲਾਂ ਅਕਾਲੀ, ਬੀਜੇਪੀ, ਇਹ ਸਿਰਫ ਪੰਜਾਬ ਨੂੰ ਉਜਾੜਨ ਦੇ ਉੱਪਰ ਪੂਰੀ ਸ਼ਕਤੀ ਲਗਾ ਰਹੇ। ਤੋ ਕੋਈ ਤਾਂ ਪੰਜਾਬ ਨੂੰ ਸੰਭਾਲਣ ਲਈ ਅੱਗੇ ਆਵੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਉਸੇ ਦਿਨ ਮਜੀਠਾ ਐਲਾਨ ਕਰ ਦਿੱਤਾ ਸੀ ਕਿ 22 ਤਰੀਕ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਡਰੱਗ ਮਾਫੀਏ ਦੇ ਖਾਤਮੇ ਲਈ, ਪੰਜਾਬ ਨੂੰ ਸੰਭਾਲਣ ਲਈ, ਧੀਆਂ ਦਾ ਸੁਹਾਗ ਬਚਾਉਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਪੰਜਾਬ ਦੀਆਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰੇਗੀ। ਸੋ ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਕਿ ਆਓ, ਪੰਜਾਬ ਸੰਭਾਲਣ ਲਈ ਪੰਜਾਬ ਦੇ ਰਖਵਾਲੇ ਬਣੋ, ਪੰਜਾਬ ਦੀ ਇਸ ਅੰਦੋਲਨ 'ਚ ਪੰਜਾਬ ਸੰਭਾਲੋ ਮੁਹਿੰਮ ਦੀ ਸ਼ਕਤੀ ਬਣੋ ਔਰ 22 ਤਰੀਕ ਨੂੰ ਵੱਡੀ ਗਿਣਤੀ 'ਚ ਘਰਾਂ 'ਚੋਂ ਨਿਕਲ ਕੇ ਇਸ ਰੋਸ ਪ੍ਰਦਰਸ਼ਨ ਵਿੱਚ ਹਰ ਜ਼ਿਲ੍ਹਾ ਹੈੱਡਕੁਆਟਰ ਤੇ ਜਿਹੜਾ ਬੀਐਸਪੀ ਨੇ ਰੱਖਿਆ, ਉਹ 'ਚ ਸ਼ਾਮਲ ਹੋਵੋ, ਤਾਂ ਕਿ ਪੰਜਾਬ ਦੀ ਸਰਕਾਰ ਨੂੰ ਝੰਜੋੜਿਆ ਜਾ ਸਕੇ। ਇਹ ਡਰੱਗ ਮਾਫੀਏ ਦੀ ਪਿੱਠ ਥਾਪੜਦੀ ਹੈ ਜਿਹੜੀ, ਇਹਨੂੰ ਜਨ ਭਾਵਨਾ ਦੇ ਅੱਗੇ ਝੁਕਣਾ ਪਵੇ ਔਰ ਆਪਣੀ ਨੀਤੀ ਨੂੰ ਮੁੜ ਕੇ ਵਿਚਾਰਨਾ ਪਵੇ। ਅਸੀਂ ਉਸ ਦਿਨ ਵੀ ਕਿਹਾ ਸੀ, ਅੱਜ ਵੀ ਕਹਿੰਦੇ ਕਿ ਜਿਹੜਾ ਪੰਜਾਬ 'ਚ ਉਜਾੜਾ ਹੋਇਆ, 2 ਲੱਖ ਨੌਜਵਾਨ ਪੰਜਾਬ ਦਾ ਚਿੱਟੇ ਨੇ ਖਾ ਲਿਆ। ਕੱਲ ਵੀ ਪੰਜ ਨੌਜਵਾਨ ਵੱਖ-ਵੱਖ ਜਗ੍ਹਾ ਤੇ ਡਰੱਗ ਦੀ ਓਵਰਡੋਜ਼ ਨਾਲ ਮਰੇ ਆ। ਘਰਾਂ ਦੇ ਘਰ ਖਾਲੀ ਹੋ ਰਹੇ ਆ। ਅਸੀਂ ਕਿਹਾ ਸੀ ਕਿ ਮਜੀਠੇ 'ਚ ਜੋ ਕੁਝ ਹੋਇਆ, ਘੱਟੋ ਘੱਟ 1-1 ਕਰੋੜ ਦਾ ਹਰ ਇੱਕ ਵਿਕਟਮ ਪਰਿਵਾਰ ਨੂੰ ਮੁਆਵਜ਼ਾ ਮਿਲੇ, ਇੱਕ ਮੈਂਬਰ ਨੂੰ ਪਰਿਵਾਰ ਦੇ ਨੂੰ ਨੌਕਰੀ ਮਿਲੇ ਔਰ ਦੋਸ਼ੀ ਜਿਹੜੇ ਆ, ਸਿਰਫ ਵੇਚਣ ਵਾਲੇ ਨਹੀਂ, ਸ਼ਰਾਬ ਦੇ ਪ੍ਰੋਡਿਊਸਰ, ਨਕਲੀ ਸ਼ਰਾਬ ਦੇ ਪ੍ਰੋਡਿਊਸਰ ਔਰ ਉਹਦੇ ਪਿੱਛੇ ਜਿਹੜੀ ਪੋਲੀਟੀਕਲ ਤਾਕਤ ਔਰ ਉਹਦੇ ਵਿੱਚ ਸ਼ਾਮਲ ਜਿਹੜਾ ਪੁਲਿਸ ਤੰਤਰ, ਅਜੇ ਤੱਕ ਮੁੱਖ ਮੰਤਰੀ ਨੇ ਮਜੀਠੇ ਇਹ ਮੰਨਿਆ ਕਿ ਪੁਲਿਸ ਤੰਤਰ ਪੋਲੀਟੀਸ਼ੀਅਨ ਦੇ ਗੱਠਜੋੜ ਤੋਂ ਬਿਨਾਂ, ਡਰੱਗ ਮਾਫੀਆ ਉਹਨਾਂ ਦੀ ਸਰਪ੍ਰਸਤੀ ਤੋਂ ਬਿਨਾਂ ਇਹ ਕਾਰੋਬਾਰ ਨਹੀਂ ਕਰ ਸਕਦਾ, ਪਰ ਅਜੇ ਤੱਕ ਇੱਕ ਵੀ ਪੋਲੀਟੀਕਲ ਬੰਦਾ ਸਰਕਾਰ ਨੰਗਾ ਨਹੀਂ ਕਰ ਸਕੀ ਕਿ ਆਹ ਇਹ 'ਚ ਸ਼ਾਮਲ ਹੈ। ਏਡੀ ਵੱਡੀ ਪ੍ਰੋਟੈਕਸ਼ਨ ਹੈ ਔਰ ਪੁਲਿਸ ਵਾਲਾ ਇੱਕ ਵੀ ਉਹਦੇ ਵਿੱਚ ਫਿਕਸ ਨਹੀਂ ਕੀਤਾ ਗਿਆ ਹਾਲੇ ਤੱਕ। ਤੋਂ ਬਹੁਜਨ ਸਮਾਜ ਪਾਰਟੀ ਇਸ ਗੱਠਜੋੜ ਨੂੰ ਤੋੜੂਗੀ। ਪੰਜਾਬੀਆਂ ਨੂੰ ਸਾਡਾ ਸੱਦਾ ਕਿ ਪੰਜਾਬ ਸੰਭਾਲੋ ਮੁਹਿੰਮ ਦੀ ਸਫਲਤਾ ਹੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਵਾਤਾਵਰਨ ਤਿਆਰ ਕਰ ਸਕਦੀ।
22 ਮਈ ਨੂੰ ਤੁਸੀਂ ਜਿਹੜਾ ਜਲੰਧਰ ਦਾ ਕਿਹੜੇ ਕਿਹੜੇ ਪ੍ਰੋਗਰਾਮਾਂ ਦੇ ਵਿੱਚ ਪਹੁੰਚ ਰਹੇ ਹੋ?
ਮੇਰੀ ਤਮੰਨਾ ਇਹ ਆ ਕਿ ਜਿੱਥੇ ਹੁਣ ਬਰਬਾਦੀ ਹੋਈ ਆ, ਜਿੱਥੇ ਪੰਜਾਬ ਨੂੰ ਵੱਡੇ ਪੱਧਰ ਤੇ ਉਜਾੜਿਆ, 27 ਮੌਤਾਂ ਹੋਈਆਂ, ਮੈਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਾਊਂਗਾ।
ਠੀਕ।